ਮਾਂ ਦੇ ਨਰਾਤਿਆਂ ਦਾ ਅੱਜ ਹੈ ਤੀਜਾ ਦਿਨ। ਤੀਜੇ ਦਿਨ ਮਾਂ ਦੇ ਚੰਦਰਘੰਟਾ ਰੂਪ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਦਾ ਇਹ ਰੂਪ ਬੇਹੱਦ ਮੋਹਕ ਅਤੇ ਅਲੌਕਿਕ ਹੈ। ਚੰਨ ਦੇ ਬਰਾਬਰ ਮਾਂ ਦਾ ਇਸ ਰੂਪ ਪਰਮ ਸ਼ਾਂਤੀਦਾਇਕ ਅਤੇ ਕਲਿਆਣਕਾਰੀ ਹੈ। ਮਾਂ ਦੇ ਮਸਤਕ 'ਚ ਅਰਧ ਚੰਦਰ ਹੈ, ਇਸੇ ਲਈ ਇਹਨਾਂ ਨੂੰ ਚੰਦਰਘੰਟਾ ਦੇਵੀ ਕਿਹਾ ਜਾਂਦਾ ਹੈ। ਇਹਨਾਂ ਦੇ ਸਰੀਰ ਦਾ ਰੰਗ ਸੋਨੇ ਵਾਂਗ ਚਮਕੀਲਾ ਹੈ। ਇਹਨਾਂ ਦੇ ਦਸ ਹੱਥ ਨੇ। ਦਸਾਂ ਹੱਥਾਂ 'ਚ ਬਾਣ ਅਤੇ ਖੜਗ ਆਦਿ ਅਸਤਰ ਸ਼ਸਤਰ ਸੁਸ਼ੋਭਿਤ ਨੇ। ਚੰਦਰਘੰਟਾ ਮਾਂ ਦਾ ਵਾਹਨ ਸ਼ੇਰ ਹੈ। ਇਹ ਵੀਰਤਾ ਅਤੇ ਸ਼ਕਤੀ ਦਾ ਪ੍ਰਤੀਕ ਹੈ। ਹਰ ਰੋਜ਼ ਵਾਂਗ ਅੱਜ ਵੀ ਮੰਦਰਾਂ 'ਚ ਸ਼ਰਧਾਲੂਆਂ ਦੀ ਖੂਬ ਭੀੜ ਵੇਖਣ ਨੂੰ ਮਿਲੀ। ਵੱਡੀ ਗਿਣਤੀ 'ਚ ਲੋਕ ਮਾਂ ਦੇ ਦਰਸ਼ਨਾਂ ਲਈ ਇੱਥੇ ਪਹੁੰਚ ਰਹੇ ਨੇ। ਕਹਿੰਦੇ ਨੇ ਸੱਚੇ ਮਨ ਨਾਲ ਮਾਂ ਤੋਂ ਜੋ ਵੀ ਮੰਗੋ, ਉਹ ਜ਼ਰੂਰ ਪੂਰਾ ਹੁੰਦਾ ਹੈ। ਸ਼ਰਧਾਲੂਆਂ ਨੂੰ ਪੂਰੇ ਮਨ ਨਾਲ ਮਾਂ ਦੀ ਪੂਜਾ ਕਰਨੀ ਚਾਹੀਦੀ ਹੈ, ਜਿਸ ਦੇ ਚਲਦੇ ਉਹਨਾਂ ਤੇ ਆਉਣ ਵਾਲੇ ਹਰ ਸੰਕਟ ਨੂੰ ਮਾਂ ਦੂਰ ਕਰੇਗੀ।